ਆ ਰਹੇ ਆ ਲਿਸਬਨ ਤੇ ਥੋੜ੍ਹਾ ਜਿਹਾ ਉੱਥੇ ਕੰਮ ਦਾ ਸਮਾਨ ਪਿਆ, ਮੈਡੀਸਨ, ਉਹਦੇ ਮੈਡੀਸਨ ਦਿੰਦੇ ਆ। ਮੈਨੂੰ ਰੇਟ ਲੱਗੇ ਹੋਏ ਸਾਰੇ।
ਯੂਰੋ ਦਾ, ਸੱਤ ਯੂਰੋ ਦਾ।
ਹਾਂ, ਆ ਨਗਟਸ ਵਾ ਸਿਕਸ ਪੀਸ। ਹਾਂ, ਜ਼ੁਕਾਮ ਵੀ ਹੋਇਆ।
ਉਹ ਗ੍ਰੀਨ
ਹਾਂ
ਸਾਨੂੰ ਪੜਾਇਆ ਆ।
ਬਿਲਕੁਲ, ਐ ਸਕੂਲ 'ਚ ਸਾਰਾ ਪੜ੍ਹਾਉਂਦੇ ਆ, ਦੱਸਦੇ ਬੱਚਿਆਂ ਨੂੰ, ਵਧੀਆ ਸਿਸਟਮ ਨਾ ਹੁੰਦਾ। ਹੋ ਗਈ ਆ ਉਹ ਸਾਡੀ ਲਾਈਟ ਹੋਈ ਗ੍ਰੀਨ ਲਾਈਟ, ਤੇ ਹੁਣ ਚੱਲੇ ਆ, ਸੜਕ ਪਾਰ ਕਰਦੇ ਪਏ ਆ, ਭੱਜ ਕੇ ਭੱਜ ਕੇ। ਬਾਕਸ ਬਹੁਤ ਨਿਆਣੇ ਕੇ ਮੈਂ ਦੇਖਿਆ ਫ੍ਰੀ ਫਾਇਰ ਲੈ ਹੋ ਰਹਿ ਗਈ ਸੀਗੀ, ਤੇ ਫਿਰ ਬਣਾਉਂਦੇ ਹੋ ਵਲੋਗ ਜੋ ਸ਼ਾਪਿੰਗ ਕਰਨੀ ਸੀ।
ਫ੍ਰੀ ਫਾਇਰ। ਇਹ ਮੈਂ
ਵੋਦਕਾ ਐਬਸੋਲੂਟ ਵੋਦਕਾ ਸਾਢੇ ਇੱਕ ਯੂਰੋ ਦੀ, ਫੋਰ ਪੰਜ ਯੂਰੋ ਦੀ ਚਾਕਲੇਟ ਆਈ ਆ। ਵਾਹ, ਬਹੁਤ ਸੋਹਣੇ ਬਣੇ ਸੀ। ਚਲੋ ਇੰਗਲਿਸ਼ ਮੈਂ ਭੁੱਲ ਗਿਆ ਕੀ ਕਹਿੰਦੇ ਇਹਨੂੰ, ਓਵਨ, ਓਵਨ ਨਹੀਂ, ਹਾਂ ਓਵਨ, ਹਾਂ ਓਵਨ ਕਹਿੰਦੇ ਮੇਰੇ ਖਿਆਲ 'ਚ। ਸਤਿ ਸ੍ਰੀ ਅਕਾਲ ਜੀ, ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਾ ਰਹੇ ਹਾਂ ਲਿਸਬਨ ਤੇ ਥੋੜ੍ਹਾ ਜਿਹਾ ਉੱਥੇ ਕੰਮ ਕਰਾਉਣੇ ਆ। ਮੈਂ ਦਲਵਿੰਦਰ ਨੂੰ ਸਲੂਨ 'ਤੇ ਲੈ ਕੇ ਜਾਣਾ ਤੇ ਮੈਂ ਵੀ ਥੋੜ੍ਹੀ ਬਹੁਤੀ ਸ਼ਾਪਿੰਗ ਕਰਨੀ ਥੋੜ੍ਹੀ ਬਹੁਤੀ, ਇਸ ਕਰਕੇ ਮੈਂ ਕਿਹਾ ਸੋਚਿਆ ਅੱਜ ਥੋੜ੍ਹਾ ਜਿਹਾ ਬਲੌਗ ਬਣਾ ਲਈਏ ਤੇ ਤੁਹਾਨੂੰ ਦਿਖਾਈਏ ਇੱਥੇ ਦਾ ਰੌਣਕ ਮੇਲਾ Portugal ਦਾ। ਓਕੇ ਫਿਰ ਹੈਂ, ਬਣੇ ਰਹੋ ਮੇਰੇ ਬਲੌਗ ਦੇ ਨਾਲ, ਦੇਖਦੇ ਹਾਂ। ਗੁੰਤਾਜ ਸਾਡਾ ਬਿਮਾਰ ਹੋ ਗਿਆ, ਅਸੀਂ ਆਪਣੇ ਪੁੱਤ ਦੀ ਮੈਡੀਸਨ ਲੈਣ ਵਾਸਤੇ ਆਏ ਹਾਂ। ਇੱਥੇ ਫਾਰਮੇਸੀ ਜਿੱਦਾਂ ਹੁੰਦਾ ਨਾ ਬਣਿਆ ਬੱਚਿਆਂ ਵਾਸਤੇ ਖੇਲਣ ਵਾਸਤੇ, ਸਾਰਾ ਸਮਾਨ ਪਿਆ, ਮੈਡੀਸਨ ਉਹਦੇ ਮੈਡੀਸਨ ਦਿੰਦੇ ਆ। ਅਸੀਂ ਘੁੰਮਦੇ ਘੁਮਾਉਂਦੇ ਇੱਧਰ ਆ ਕੇ ਮੈਂ ਤੇ ਗੁੰਤਾਜ, ਗੁੰਤਾਜ ਕਹਿੰਦਾ ਮੈਨੂੰ ਭੁੱਖ ਲੱਗੀ ਆ, ਮੈਂ ਬਰਗਰ ਖਾਣਾ। ਮੈਂ ਇੱਥੇ ਸ਼ਾਪ ਸੀਗੀ ਇੱਕ ਬਰਗਰਾਂ ਦੀ, ਦੋਨੋਂ ਕਬਾਬ, ਤੇ ਮੈਂ ਇੱਥੇ ਲੈਣ ਦਾ ਗੁੰਤਾਜ ਨੂੰ, ਤੇ ਦਲਵਿੰਦਰ ਉੱਥੇ ਸਲੂਨ 'ਤੇ ਹੀ ਆ, ਉਹ ਥੋੜ੍ਹਾ ਟਾਈਮ ਲੱਗਣਾ। ਮੈਂ ਚੱਲ ਖਾਈਏ ਜਾ ਕੇ ਬਣਾਉਂਦੇ ਲੈਂਦੇ ਹਾਂ। ਅਤੇ ਅੰਦਰ ਬੈਠਾ ਹੋਣਾ, ਆਹ ਤੇ ਬੈਠਾ, ਆਹ ਤੇ ਬੈਠਾ ਮੇਰਾ ਭਤੂਰਾ। ਖਾ ਲੈ ਹੈਂ, ਕਹਿ ਤਾ ਮੈਂ ਇਹ
ਕਹਿੰਦਾ ਦੋ ਤੇ ਪੀਜ਼ਾ।
ਪਹਿਲੇ ਖਾ ਲਾ, ਬਾਅਦ 'ਚ ਪੀਜ਼ਾ ਖਾਵਾਂਗੇ ਆਪਾਂ। ਆਹ ਵਾ ਇੱਥੇ ਦੀ ਰੇਟ ਇਹ ਹੈਗਾ ਫਰੈ ਫਰੈਂਗੋ ਕਹਿੰਦੇ ਚਿਕਨ ਨੂੰ, ਜੇ ਫੁੱਲ ਵਾਲਾ ਸਾਢੇ ਚੌਦਾਂ ਯੂਰੋ ਦਾ, ਜੇ ਹਾਫ ਦਾ ਤਾਂ ਹੈਗਾ ਅੱਠ ਯੂਰੋ ਦਾ।
ਇੱਥੋਂ ਇਹ ਸੱਤ ਯੂਰੋ ਦਾ,
ਹਾਂ, ਆਹ ਸਾਰੇ ਮੈਨੂ ਰੇਟ ਲੱਗੇ ਹੋਏ ਸਾਰੇ।
ਸੱਤ ਯੂਰੋ ਦਾ।
ਹਾਂ, ਆਹ ਨਗਟਸ ਵਾ ਸਿਕਸ ਪੀਸ ਸਾਢੇ ਤਿੰਨ ਯੂਰੋ ਦੇ। ਇਹ ਵੀ ਠੀਕ ਆ। ਇਹ ਕੱਲ੍ਹ ਮੈਂ ਘਰ ਖਾਧੇ ਸੀਗੇ ਬਣਾ ਕੇ ਮੈਂ। ਆ ਫਰੈਂਗੋ ਰੈਪ ਕਹਿੰਦੇ ਇਹਨੂੰ, ਸ਼ੌਰਮਾ ਕਹਿੰਦੇ ਆ ਉੱਥੇ ਉੱਧਰ ਜਾਂ ਹੋਰ ਦੇਸ਼ਾਂ ਦੇ ਵਿੱਚ, ਜਿੱਦਾਂ ਦੁਬਈ ਹੋ ਗਿਆ, ਉੱਥੇ ਸ਼ੌਰਮਾ ਕਹਿੰਦੇ, ਇੱਥੇ ਕਹਿੰਦੇ ਫਰੈ ਚਿਕਨ ਰੈਪ। ਇਹ ਸਾਢੇ ਚਾਰ ਯੂਰੋ ਦਾ। ਆਹ ਦੱਸ, ਇਹ ਇੱਥੇ ਰੇਟ ਵਾ। ਤੇ ਇਹ ਤਾਂ ਬਿਰਿਆਨੀ ਵੀ ਹੈਗੀ ਵੀ।
ਕਿੱਥੇ ਆ?
ਤੇ ਬਿਰਿਆਨੀ ਹੈਗੀ ਅੱਠ ਯੂਰੋ ਦੀ। ਚਿਕਨ ਚਿਕਨ ਬਿਰਿਆਨੀ, ਫਰੈਂਗੋ ਚਿਕਨ ਬਿਰਿਆਨੀ ਹੈਗੀ ਆ ਦਸ ਯੂਰੋ ਦੀ। ਬਿਰਿਆਨੀ ਬਿਰਿਆਨੀ ਬਾਕਾ, ਇਹ ਗਾਂ ਦੀ ਆ, ਇਹ ਹੈਗੀ ਆ ਦਸ ਯੂਰੋ ਦੀ। ਚਿਕਨ ਟਿੱਕਾ ਬਿਰਿਆਨੀ ਦਸ ਯੂਰੋ, ਬਿਰਿਆਨੀ ਲਾਂਬ ਦਸ ਯੂਰੋ। ਬਾਕੀ ਇੱਧਰ ਦਿਖਾਉਂਦੇ ਰੇਟ ਸਾਰੇ ਉਹਦਾ। ਇੱਕ ਮਿੰਟ ਹੈ। ਨਿਹਾਰੀ ਦਸ ਯੂਰੋ ਦਾ, ਬਸ ਇੰਨੇ ਕੁ ਰੇਟ, ਦਸ, ਨੌ, ਦਸ, ਬਸ ਸਾਰੇ ਚੀਜ਼ਾਂ ਦੇ। ਆਲੂ ਪਾਲਕ ਸੱਤ ਯੂਰੋ, ਬਸ ਇੰਨੇ ਕੁ ਰੇਟ ਸਾਰੇ ਬਸ। ਵਧੀਆ ਫਿਰ ਵੀ ਠੀਕ ਆ, ਬਹੁਤ ਸਸਤਾ ਖਾਣਾ ਪੀਣਾ ਇੱਥੇ। ਇੰਡੀਆ ਹਿਸਾਬ ਦੇਖੀਏ ਤਾਂ ਬਹੁਤ ਮਹਿੰਗਾ। ਪੀਜ਼ਾ ਦਸ ਯੂਰੋ ਨੂੰ, ਵੱਡਾ ਪੰਦਰਾਂ ਯੂਰੋ ਨੂੰ ਐਕਸਲ। ਇੰਡੀਆ ਬਣ ਗਿਆ ਹੈਗਾ ਸੋਲਾਂ ਸਤਾਰਾਂ ਸੌ, ਸੋਲਾਂ ਸਤਾਰਾਂ ਸੌ ਬਣ ਗਿਆ।
ਪੰਦਰਾਂ ਸੌ।
ਤੇ ਚੱਕਰ ਕੀ ਆ, ਹੁਣ ਇੰਡੀਆ ਹਿਸਾਬ ਤੋਂ ਕੀ ਲਾਉਣਾ ਹੁੰਦਾ, ਇੱਥੇ ਕਮਾਉਣਾ, ਖਾਣਾ ਪੀਣਾ ਇੱਥੇ ਹੀ ਤਾਂ ਇੱਥੇ ਲੱਗੀ ਜਾਣੇ ਆ। ਇੱਦਾਂ ਹਿਸਾਬ ਕਿਤਾਬ ਇੱਥੇ। ਅੱਜ ਗੁੰਤਾਜ ਦਾ ਆ ਗਿਆ ਖਾਣ ਵਾਸਤੇ ਤੇ ਇਹਨੂੰ ਮੈਂ ਖਿਲਾ ਰਿਹਾ ਅੱਜ। ਮੈਂ ਆਪਣਾ ਠੀਕ ਨਹੀਂ ਗਾ, ਥੋੜ੍ਹਾ ਬੁਖਾਰ ਚੜਿਆ ਇਹਨੂੰ ਤੇ ਤਾਂ ਕਰਕੇ।
ਜ਼ੁਕਾਮ।
ਹਾਂ, ਜ਼ੁਕਾਮ ਵੀ ਹੋਇਆ, ਤਾਂ ਕਰਕੇ ਇਹਨੂੰ ਮੈਂ ਹੀ ਖਿਲਾ ਰਿਹਾ। ਅਸੀਂ ਖਾਣਾ ਖਾ ਲਿਆ ਤੇ ਹੁਣ ਅਸੀਂ ਚੱਲੇ ਹੈਗੇ ਆ ਵਾਪਸ। ਹਾਂ ਬਸ।
ਹੈਲੋ।
ਆ ਬੱਸਾਂ ਚੱਲ ਮੁੱਚ ਚੱਲੀਆਂ। ਆ ਕਾਰਾਂ ਵੇਚਦੇ ਇੱਥੇ, ਅਸਾਂ ਕਾਰਾਂ ਵੇਚਣ ਵਾਸਤੇ ਆ ਪ੍ਰੀਗੜਸ।
ਮੈਂ ਕਹਿੰਦਾ ਇਹਨੂੰ ਇਹਨੂੰ ਚਲਾ ਲਈਏ, ਇਹਨੂੰ ਇਹਨੂੰ ਚਲਾ ਲਈਏ।
ਆ ਟੋਇਟਾ ਦੀ ਖੜੀ ਆ। ਨਹੀਂ, ਆਪਣੀ ਚਲਾਵਾਂਗੇ ਅਸੀਂ। ਆ ਫੋਰਡ ਦੀ ਕਾਰ। ਸ਼ਹਿਰ ਜਿੰਨੀ ਵੱਡੀ ਸਿਟੀ ਹੁੰਦੀ ਨਾ, ਉਨੀ ਜ਼ਿਆਦਾ ਕੰਸੈਂਟ ਵੀ ਹੁੰਦੀ ਆ।
ਬਿਜਲੀ ਵਾਲੀ ਕਾਰ ਆ।
ਅਗਰ ਠੰਡ ਬਹੁਤ ਆ ਤਾਂ ਉੱਤੋਂ ਹਵਾ ਬੜੀ ਚੱਲਦੀ ਆ।
ਆ ਇੱਥੇ ਕਚਰੇ ਵਾਸਤੇ ਆ ਵੱਖਰਾ, ਹਰ ਚੀਜ਼ ਦਾ ਵੱਖਰਾ ਕਚਰਾ ਹੁੰਦਾ, ਹਰ ਚੀਜ਼ ਦਾ ਇੱਥੇ। ਪਲਾਸਟਿਕ ਵੱਖਰਾ, ਕਾਗਜ਼ ਵੱਖਰੇ।
ਪਲਾਸਟਿਕ ਦਾ ਯੈਲੋ, ਪੇਪਰ ਦਾ ਉਹ ਬਲੂ ਅਤੇ ਕਾ ਕਾ ਕਾਉ ਨਹੀਂ, ਕਾਗਜ਼ ਨਹੀਂ, ਕੱਚ ਵਰਗਾ ਦਾ ਉਹ ਗ੍ਰੀਨ।
ਹਾਂ ਹਾਂ ਹਾਂ,
ਸਾਨੂੰ ਪੜਾਇਆ ਆ।
ਬਿਲਕੁਲ। ਇਹ ਸਕੂਲ 'ਚ ਸਾਰਾ ਪੜ੍ਹਾਉਂਦੇ ਆ, ਦੱਸਦੇ ਬੱਚਿਆਂ ਨੂੰ, ਵਧੀਆ ਸਿਸਟਮ ਨਾ ਹੁੰਦਾ।
ਸਾਨੂੰ ਡਰਾਈਵਿੰਗ ਵੀ ਥੋੜਾ ਸਿਖਾਉਂਦੇ ਆ ਸ- ਸਾਰੇ ਸਾਈਕਲ।
ਅੱਛਾ, ਤਾਂ ਅੱਜ ਚੱਲਦੇ ਆ।
ਕੀ ਇਹ ਦੇਖੋ ਜਿਹੜਾ ਉਹ ਵਾਲਾ ਸਾਈਕਲ ਆ, ਸੂਰਜ ਵਾਲਾ।
ਅੱਜ ਧੁੱਪ ਨਿਕਲੀ ਬਹੁਤ ਟਾਈਮ ਬਾਅਦ ਹੁੰਦਾ ਜੀ ਨਾ।
ਹਾਂ।
ਆਹ ਲੰਘਣ ਦੇ ਪਹਿਲਾਂ ਆਂਟੀ ਨੂੰ, ਖੜ ਜਾ, ਵੇਟ ਕਰ। ਉਹ ਤਾਂ ਗੰਦਾ ਹੁੰਦਾ ਜੀ। ਇੱਧਰ ਆ। ਇੱਥੇ ਇੰਨੇ ਮੀਂਹ ਪਏ, ਫਲੱਡ ਆ ਬਹੁਤ ਆਇਆ। ਜਿੰਨੇ ਜਿੰਨੀਆਂ ਸਿਟੀਆਂ ਨੀਵੀਆਂ, ਉੱਥੇ ਬੜਾ ਫਲੱਡ ਆ ਗਿਆ। ਆਹ ਲੋਕੀ ਬੱਸ ਦੀ ਵੇਟ ਕਰਦੇ ਆ। ਇੱਦਾਂ ਇੱਥੇ ਬੱਸ ਸਟੈਂਡ ਹੁੰਦੇ ਆ ਇਹ ਨਾਲ ਦੇ।
ਰੋਮੀ ਕਨਿਸਟਰ ਫਿਰ ਉਹ ਸਟੈਂਡ ਕਿਉਂ ਨਹੀਂ ਲੈ ਕੇ ਆਏ?
ਚੇਤਾ ਭੁੱਲ ਗਿਆ ਮੈਨੂੰ। ਆ ਫੜੀ ਪਾਣੀ, ਇੱਕ ਮਿੰਟ ਕਹਿਣ ਦੇ।
ਇੱਥੇ ਕੱਚ ਵਰਗਾ ਆ, ਕੱਚ ਵਾਲਾ ਆ।
ਹਾਂ, ਆਹ ਕੱਚ ਵਾਲਾ ਆ ਵੀ ਇੱਥੇ ਲਾਏ ਹੋਏ ਸੀ ਤੇ ਨਿੱਕੇ ਨਿੱਕੇ ਜਿਹੇ ਬੰਦੇ ਉਹ ਖਾਂਦੇ ਪੀਂਦੇ ਆ, ਇੱਥੇ ਸੱਟ ਸਕਦੇ ਆ। ਉਹਦਾ ਫੜੀ ਇੱਕ ਮਿੰਟ ਪਲੀਜ਼। ਆਹ ਬੱਸਾਂ ਹੈਗੀਆਂ ਇੱਦਾਂ ਆਉਂਦੀਆਂ, ਲੰਬੇ ਰੂਟ ਦੀਆਂ ਬੱਸਾਂ ਹੁੰਦੀਆਂ ਜਾਂ ਸਪੈਸ਼ਲ ਬੱਸਾਂ ਹੁੰਦੀਆਂ ਉਹ।
ਮੈਂ ਚੀਜ਼ ਦੱਸਾਂ ਆਡੀਅੰਸ ਨੂੰ?
ਹਾਂ, ਦੱਸ।
ਅੱਗੇ ਅਸੀਂ ਨਾਲੇ ਕੋਈ ਪਾਰਕਾਂ ਵਿੱਚ ਆਓਗੇ ਨਾ ਘੁੰਮਣ ਫਿਰਨ ਲਈ, ਤੁਹਾਨੂੰ ਜ਼ਿਆਦਾਤਰ ਕੱਚ ਵਾਲੇ ਹੀ ਮਿਲਣੇ ਆ।
ਓਕੇ।
ਮੈਂ ਨੋਟਿਸ ਕੀਤਾ ਆ। ਉਹ ਦੇਖੋ ਉੱਥੇ ਕੱਚ ਵਾਲਾ, ਉੱਥੇ ਉੱਥੇ ਅ, ਗਿਆ।
ਹਾਂ ਹਾਂ,
ਅ, ਤੁਸੀਂ ਵੀ ਫਸ ਗਏ।
ਉਹਦਾ ਧਿਆਨ ਰੱਖ ਬੋਤਲ ਦਾ।
ਫਸ ਗਏ।
ਸੋਹਣਾ ਹੁੰਦਾ ਇੱਥੇ ਘੁੰਮਣ ਨੂੰ। ਧਿਆਨ ਨਾਲ ਪਾਣੀ ਆ।
ਇੱਥੇ ਤਾਂ ਅਸੀਂ ਉਹ ਉਹ ਘੁੰਮ ਸਕਦੇ, ਉਹ ਉਹ ਤੁਰ ਸਕਦੇ ਆ।
ਹਾਂ
ਇੱਕ ਪੂਲ ਆ।
ਹਾਂ,
ਪੂਲ ਇਹ ਦਿਖਾਈਓ। ਇਹ ਚੰਗਾ ਲੱਗਦਾ। ਦਿਖਾਓ ਨਾ।
ਨਹੀਂ, ਉਹਦਾ ਪਾਣੀ ਹੁੰਦਾ ਨਾਲਾ ਜਿਹਾ ਗੰਦਾ, ਉਹਦਾ ਕੀ ਦੇਖਣਾ।
ਚੰਗਾ ਲੱਗਦਾ, ਚੰਗਾ ਲੱਗਦਾ।
ਆਹ ਵਾ ਬਣਿਆ, ਉਧਰੋਂ ਬਿਲਡਿੰਗਾਂ, ਪਾਣੀ ਇੱਧਰੋਂ ਆਉਂਦਾ ਥੱਲੇ ਅੰਡਰਗਰਾਉਂਡ ਏਦਾਂ ਜਾਂਦਾ।
ਜਿੱਦਾਂ ਕਿ ਫਿਲਮਾਂ ਵਿੱਚ ਹੁੰਦਾ ਪੱਥਰ ਦੇ ਨਾਲ ਪਾਣੀ।
ਆਹੋ।
ਇਹ ਗੱਲ ਮੰਨ ਲਿਆ ਗਿਆ ਯਾਰ। ਮੈਂ ਮੈਂ ਲੀਡਰ ਨੂੰ ਹੁੰਦਾ ਫਿਰਦਾ
ਆਪਾਂ ਉੱਥੋਂ ਆਣਾ ਕ੍ਰੋਸ ਨਾ, ਉਧਰ ਬਣਿਆ ਜੈਬਰਾ ਕ੍ਰੋਸਿੰਗ, ਇੱਕ ਇੱਧਰ ਬਣੀ ਆ।
ਕੀ ਬਸ ਯੂ
ਹਾਂ, ਪਸਈਓ ਆ ਇੱਧਰ ਵੀ ਹੈਗਾ ਉਹਦੇ।
ਇਹ ਚੱਲੋ।
ਜ਼ਿਆਦਾ ਕਿੱਥੇ ਆ?
ਆਹ ਦੇ ਅੰਦਰ ਪਾਸੇ ਹੀ ਹੋਗਾ। ਹੂੰ ਹੁਣ ਸੜਕ ਪਾਰ ਕਰਨੀ ਆ, ਦੂਜੇ ਪਾਸੇ ਜਾਣਾ। ਇੱਥੇ ਬਹੁਤ ਸਿਸਟਮ ਬਹੁਤ ਸੋਹਣਾ ਸੜਕ ਪਾਰ ਕਰਨ ਵਾਸਤੇ। ਇੱਥੇ ਲਾਈਟਸ ਲੱਗੀਆਂ ਹੁੰਦੀਆਂ, ਆਪਾਂ ਬਟਨ ਦੱਬੋ ਤੇ ਤੁਹਾਡੀ ਲਾਈਟ ਹੋ ਜਾਣੀ ਆ ਤੇ ਜਾ ਸੜਕ ਪਾਰ ਕਰੋ, ਕਾਰਾਂ ਰੁਕ ਜਾਣੀ ਆ। ਤੇ ਇੱਦਾਂ ਨਹੀਂ ਜਿੱਥੋਂ ਮਰਜ਼ੀ ਸੜਕ ਪਾਰ ਕਰ ਲਓ। ਜੇ ਦੇਖ ਲਿਆ ਪੁਲਿਸ ਨੇ ਤੇ ਫਾਈਨ ਆ ਪੰਜਾਹ ਯੂਰੋ, ਪੰਜਾਹ ਯੂਰੋ। ਆਹ ਲਾਈਟ ਹੋ ਗਈ ਆ, ਉਹ ਸਾਡੀ ਲਾਈਟ ਹੋਈ ਗ੍ਰੀਨ ਲਾਈਟ। ਤੇ ਹੁਣ ਚੱਲੇ ਆ, ਸੜਕ ਪਾਰ ਕਰਦੇ ਪਏ ਆ। ਭੱਜ ਕੇ ਭੱਜ ਕੇ, ਆਪਣੀ ਲਾਈਟ ਮੁੱਕ ਗਈ ਆ। ਅੱਛਾ ਅੱਛਾ, ਭੱਜ ਗਿਆ। ਚਲੋ ਚੱਲੀਏ। ਇੱਧਰ ਇੱਧਰ ਹੁੰਦਾ, ਇੱਧਰ ਹੀ ਆ। ਹੈ ਨਹੀਂ, ਜੰਪ ਨਹੀਂ ਮਾਰਨਾ। ਇਹ ਸਾਡੀ ਸਿਟੀ ਨਾ ਬਹੁਤ ਵਧੀਆ, ਬਹੁਤ ਸੋਹਣੀ ਸਿਟੀ ਆ। ਇੱਥੇ ਤਾਂ ਬੇਕਾਰ ਜਿਹਾ ਹੀ ਆ, ਮੈਨੂੰ ਚੰਗੀ ਲੱਗੀ ਆ ਸਿਟੀ।
ਸਾਡੀ ਸਾਡੀ ਅਲਕਾਸਰ ਆ।
ਆਹ ਉਹ ਬਹੁਤ ਸੋਹਣੀ ਆ।
ਬਹੁਤ ਚੰਗੇ ਸਕੂਲ ਆ।
ਉਧਰ ਵਾ ਸਲੂਨ, ਇੰਡੀਆ ਸਲੂਨ ਲਿਖਿਆ ਨਾ ਆਪਣੇ, ਉਹ ਲਿਖਿਆ ਪੰਜ ਪੰਜ ਯੂਨੀਸੈਕਸ ਸਲੂਨ ਇੱਥੇ ਆ। ਮੈਂ ਤੇ ਗੁੰਤਾਜ ਕਾਰ 'ਚ ਬੈਠੇ ਆ ਤੇ ਸਾਡਾ ਟਾਈਮ ਪਾਸ ਨਹੀਂ ਹੁੰਦਾ ਪਿਆ ਸੀਗਾ। ਤੇ ਗੁੰਤਾਜ ਕਹਿੰਦਾ ਪਾਪਾ ਕਾਰ 'ਚ ਜਾ ਕੇ ਬਹਿਣਾ, ਥੱਕ ਗਏ ਆ ਉੱਥੇ ਬੈਠੇ ਬੈਠੇ, ਹਨਾ ਗੁੰਤਾਜ? ਫਿਰ ਅਸੀਂ ਕਾਰ 'ਚ ਆ ਗਏ ਆ। ਦੇਖੋ ਸਾਹ ਸਾਡਾ ਕਿੱਦਾਂ ਬੈਠਾ ਮਜ਼ੇ ਨਾਲ।
ਇੱਕ ਚੀਜ਼ ਦਿਖਾਵਾਂ ਮੈਂ, ਇੱਕ ਨਿਊ ਫੀਚਰ
ਕਿਹੜਾ? ਹਾਂ
ਵਿੱਚ ਕਰਕੇ ਆਰਾਮ ਨਾਲ ਦੱਪੋ ਲਾ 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 ਤੇ ਤੇ ਸੀਟ ਨੂੰ ਵੀ ਪਿੱਛੇ ਕਰ ਸਕਦੇ ਆ।
ਹਾਂ ਆਹੋ, ਉਹਨੂੰ ਕਰ ਸਕਦੇ ਪਿੱਛੇ।
ਦਿਖਾਈਓ ਕਰੋ ਕਰਕੇ।
ਨਹੀਂ ਨਹੀਂ ਨਹੀਂ, ਉਹ ਮੈਂ ਮੈਂ ਸੈਟਿੰਗ ਕੀਤੀ ਸੀ ਸੀਟ ਦੀ। ਹੁਣ ਅਸੀਂ ਥੋੜ੍ਹਾ ਟਾਈਮ ਬਹਿਣਾ ਹੋਰ ਤੇ ਬਾਅਦ ਦੇ ਵਿੱਚ ਫਿਰ ਦਲਵਿੰਦਰ ਨੇ ਹੋ ਜਾਣਾ ਫ੍ਰੀ ਸਲੂਨ ਤੋਂ। ਫਿਰ ਅਸੀਂ ਥੋੜ੍ਹੀ ਹੋਰ ਘੁੰਮੀ ਫਿਰ ਘੁੰਮੀ ਕਰਨੀ, ਥੋੜ੍ਹੀ ਸ਼ੋਪਿੰਗ ਕਰਾਂਗੇ, ਫਿਰ ਘਰ ਜਾਣਾ।
ਘਰ ਜਾਵਾਂਗੇ।
ਪਹਿਲਾਂ ਸ਼ੋਪਿੰਗ ਕਰਨੀ ਇੱਥੇ, ਥੋੜ੍ਹਾ ਸਮਾਨ ਜਿਹਾ ਲੈਣਾ, ਕੱਪੜੇ ਲੈਣੇ ਆ ਗੁੰਤਾਜ ਵਾਸਤੇ ਥੋੜ੍ਹਾ ਲੈਣਾ।
ਮੈਂ ਮੈਂ ਸਵੇਰ ਦਾ ਮਾਈਨਕ੍ਰਾਫਟ ਨਹੀਂ ਖੇਲਿਆ ਤੀ ਲਾਂਚਰ ਵਿੱਚ। ਮਾਈਨਕ੍ਰਾਫਟ ਖੇਲੂੰਗਾ।
ਇਹ ਵੀ ਗੇਮਾਂ ਬਹੁਤ ਖੇਡਦਾ ਹੈ ਲੈਪਟਾਪ ਤੇ, ਫੋਨ ਤੇ ਵੀ, ਬਸ ਕਈ ਮਾਈਨਕ੍ਰਾਫਟ, ਕਈ ਰੋਬਲੌਕਸ, ਬਹੁਤ ਨਿਆਣੇ ਗੇਮਾਂ ਦੇਖਣ, ਫ੍ਰੀ ਫਾਇਰ ਲੈ ਹੋਰ ਰਹਿ ਗਈ ਸੀਗੀ।
ਫ੍ਰੀ ਫਾਇਰ।
ਤੇ ਫਿਰ ਬਣਾਉਂਦੇ ਹੋਰ ਵਲੋਗ ਜਦੋਂ ਸ਼ੋਪਿੰਗ ਕਰਨੀ ਸੀ।
ਇਹ ਮੈਂ
ਅਸੀਂ ਇੱਥੇ ਆਏ ਹਾਂ, ਮਾਰਕੀਟ 'ਚ ਆਏ ਹਾਂ, ਸੁਪਰ ਮਾਰਕੀਟ। ਇੱਥੇ ਬਗਾੜੀ ਲੱਗੀ ਬਾਰਾਂ ਯੂਰੋ ਦੀ, ਬਾਰਾਂ ਦੀ ਆ, ਹਾਂ ਨਹੀਂ ਨਹੀਂ, ਚਾਚਾ ਰਸ਼ੀਆ ਦੀ ਆ, ਇਹ ਲੱਗੀ ਹੈ ਬਾਰਾਂ ਯੂਰੋ ਦੀ। ਚਾਚਾ ਬ੍ਰਾਜ਼ੀਲ, ਬ੍ਰਾਜ਼ੀਲ, ਹਾਂ ਬ੍ਰਾਜ਼ੀਲ ਦੀ। ਬਗਾਡੀ ਹੈਗੀ ਆ ਉੱਨੀ ਯੂਰੋ ਦੀ।
ਵਧੀਆ ਸਸਤਾ ਰੇਟ। ਸ਼ਰਾਬ, ਵਾਈਨ ਬਹੁਤ ਸਸਤੀ ਇੱਥੇ। ਆ ਲੈ ਵੋਦਕਾ, ਐਬਸੋਲੂਟ ਵੋਦਕਾ ਸਾਢੇ ਇੱਕੀ ਯੂਰੋ ਦੀ। ਬੰਬਾ ਜੀਨ ਲੱਗੀ ਆ ਅਠਾਈ ਯੂਰੋ ਦੀ। ਸ਼ਰਾਬਾਂ ਬੜੀਆਂ ਸਸਤੀਆਂ, ਪਾਣੀ ਵਾਂਗੂ ਹੀ ਆ ਰੇਟ ਇਹਨਾਂ ਦੇ। ਬੈਲੈਂਟਾਈਨ ਚੌਵੀ ਯੂਰੋ, ਫੇਮਸ ਛੱਬੀ ਯੂਰੋ ਦੀ, ਰੈੱਡ ਲੇਬਲ ਵੀਹ ਯੂਰੋ, ਜੈਮਸਨ ਸੈਂਤੀ ਯੂਰੋ, ਸਾਢੇ ਸੈਂਤੀ ਯੂਰੋ। ਸ਼ਵਾਸ਼ਨਰੀ ਆ, ਇਹ ਮਹਿੰਗੀ ਆ, ਅਠੱਤੀ ਯੂਰੋ ਹੋਣਾ ਜਾਂ ਠੰਡ ਦੀ। ਆ ਠੀਕ ਆ, ਹਾਂ, ਕੰਟਰੀ ਹਿਸਾਬ ਨਾਲ ਠੀਕ ਰੇਟ।
ਚਲੋ
ਚਲੋ ਚੱਲੀਏ ਅੱਗੇ। ਤੂੰ ਕੀ ਲੈਣਾ ਹੁੰਦਾ ਜੀ?
ਚਾਕਲੇਟ ਆਈਸ ਵਾਲੀ।
ਲੈ ਚਾਕਲੇਟ ਲੈਣੇ ਆ। ਮੱਛੀਆਂ ਦੇਖੋ ਜੀ, ਮੱਛੀਆਂ ਇੱਥੇ ਆਹ ਕਿੱਡੇ ਵੱਡੇ ਮੱਛੀ ਆ। ਉਹ ਕੇਕੜੇ, ਇਹਨੂੰ ਕਹਿੰਦੇ ਸੱਪਾ ਤੇਰਾ। ਉਹ ਨਾਲ ਸ਼ਰਿੰਪ ਹੈ, ਸ਼ਰਿੰਪ ਆ ਗਾਂ ਉਹ ਨਹੀਂ, ਮੱਛੀ ਆ ਉਹ ਵੀ। ਇਹ ਸਾਰੀ ਮੱਛੀਆਂ ਹੀ ਆ ਇੱਥੇ, ਭਾਂਤ ਭਾਂਤ ਦੀਆਂ ਮੱਛੀਆਂ। ਅਤੇ ਸਿੱਪੀਆਂ ਵੀ ਖਾਂਦੇ ਆ, ਸਿੱਪੀਆਂ ਇਹ ਵੀ ਖਾਂਦੇ ਆ ਲੋਕ।
ਚੂਸਦੇ ਦਿੰਦੇ ਆ।
ਆ ਦੁਰਾਦਾ ਪਈ ਆ, ਗੋਲਡ ਫਿਸ਼ ਇਹਨੂੰ ਕਹਿੰਦੇ ਇੰਗਲਿਸ਼ ਵਿੱਚ।
ਇਹ ਤਾਂ ਖੂਨ ਲੱਗਿਆ ਆ।
ਹੈਂ?
ਇੱਥੇ ਤਾਂ ਖੂਨ ਲੱਗਿਆ।
ਹਾਂ, ਈਲ।
ਇਹ ਕਿਹੜੀ ਆ ਪਾਪਾ?
ਹੈਂ?
ਇਹ ਕਿਹੜੀ ਆ?
ਰੈੱਡ ਫਿਸ਼, ਕੈਂਤਰ ਵੀ ਕੈਂਤਰ ਵੀ ਕਹਿੰਦੇ ਤੇ ਉੱਪਰ ਗਾ ਦੋ।
ਇਹ ਕਿ ਲਾ ਲਿਆ ਮੇਰੀ ਅੱਖ ਨੂੰ।
ਹੱਥ ਨਹੀਂ ਲਾਇਆ। ਹਾਂ, ਆ ਲੂਲਾ, ਆ ਲੂਲਾ ਲਾਈਕ ਕਰਦਾ ਲੂਲਾ?
ਇਹ ਨਹੀਂ।
ਗੋਸ਼ਤ ਲੂਲਾ ਨੋ। ਅਸੀਂ ਆ ਗਏ ਆ ਜੀ ਤੇ ਗਦਾ ਕਹਿੰਦਾ ਮੈਂ ਸਟ੍ਰਾਬੇਰੀ ਖਾਣੀ ਆ, ਸਟ੍ਰਾਬੇਰੀ ਲਈ ਆ। ਤੇ ਫੇਰ ਕਹਿੰਦਾ ਮੈਂ ਆਹ ਖਾਣੀ ਆ, ਚਾਕਲੇਟ ਖਾਣੀ ਆ, ਵਾਈਟ ਚਾਕਲੇਟ, ਇਹ ਲਈ ਆ ਇਹਦੇ ਵਾਸਤੇ। ਬਸ ਇੱਥੇ ਘੁੰਮ ਕੇ ਮਾੜਾ ਮੋਟਾ ਮਾਰਕੀਟ 'ਚ ਗੇੜਾ ਮਾਰ ਕੇ ਆ ਗਏ। ਤੇ ਸਾਡਾ ਇੱਥੇ ਬਿੱਲ ਬਣਿਆ, ਸਟ੍ਰਾਬੇਰੀ ਆਈ ਹੈਗੀ ਆ
ਫੋਰ ਯੂਰੋ।
ਫੋਰ ਪੰਜ ਯੂਰੋ ਦੀ, ਚਾਕਲੇਟ ਆਈ ਆ ਦੋ ਯੂਰੋ ਦੀ,
ਛੇ ਯੂਰੋ।
ਟੋਟਲ ਬਣਿਆ ਛੇ ਯੂਰੋ। ਤੇ ਆਹ ਇੱਥੇ ਇੱਦਾਂ ਬਿੱਲ ਬਣਦੇ, ਇੱਦਾਂ ਹਿਸਾਬ ਨਾਲ ਇੱਦਾਂ ਇੱਦਾਂ ਹੁੰਦੇ ਬਿੱਲ। ਲੈ ਵੀ ਦਰਮਿਆਨ ਟੋਲਾਂ ਨਿਕਲ ਗਈਆਂ ਘਰ ਦੇ ਵਾਸਤੇ ਤਕਲੇ ਵਾਂਗੂ ਐ।
ਵਾਹ, ਬਹੁਤ ਸੋਹਣੇ ਬਣੇ ਸੀ। ਚਲੋ, ਆ ਘਰ ਅਸੀਂ ਆ ਗਏ ਹੁਣ ਤੇ ਉੱਦਾਂ ਬਾਹਰੋਂ ਰੁੱਖ ਰੋਟੀ ਖਾ ਲਈ ਸੀਗੀ, ਫੇਰ ਭਾਰਾ ਭੁੱਖ ਲੱਗੀ ਮੈਨੂੰ। ਮੈਂ ਕਿਹਾ ਦੂਏ ਬਣਾਉਣਾ, ਚਿਕਨ ਨਗਟਸ ਮੇਰੇ ਤੋਂ ਪਏ ਸੀਗੇ। ਮੈਂ ਕਿਹਾ ਚਿਕਨ ਨਗਟਸ ਬਣਾਉਣਾ, ਉਹਦੇ ਵਿੱਚ ਫੋ ਤੇ ਇਹਨੂੰ ਫੋਰਨ ਕਹਿੰਦੇ ਇੰਗਲਿਸ਼, ਮੈਂ ਭੁੱਲ ਗਿਆ ਕੀ ਕਹਿੰਦੇ ਇਹਨੂੰ। ਓਵਨ, ਓਵਨ ਨਹੀਂ, ਹਾਂ ਓਵਨ, ਹਾਂ ਓਵਨ ਕਹਿੰਦੇ ਮੇਰੇ ਖਿਆਲ 'ਚ। ਉਹ ਬਣ- ਉਹ ਬਣਾ ਕੇ ਫੇਰ ਖਾਂਦੇ ਆ ਤੇ ਫੇਰ ਬਲੌਗ ਦੀ ਆਪਾਂ ਸਮਾਪਤੀ ਕਰਦੇ ਆ ਅੱਜ ਦੇ ਬਲੌਗ ਦੀ। ਤੇ ਮੈਂ ਹੁਣ ਦੇਖਦਾ ਕਿੰਨੇ ਪਾਉਣਾ। ਗੁੰਦਾਜ ਨੇ ਵੀ ਖਾਣੇ ਹੋਣੇ ਆ, ਦੇਖ ਉਸ ਹਿਸਾਬ ਨਾਲ ਪਾ ਲੈਣਾ। ਲਓ ਜੀ, ਸਾਰੇ ਪਾ ਲਏ। ਪਾ ਕੇ ਇਹਨੂੰ ਫੋਨ ਪਾ ਦੇਣੇ ਆ ਵੀਹ ਮਿੰਟ ਵਾਸਤੇ, ਪੰਦਰਾਂ ਵੀਹ ਮਿੰਟ ਵਾਸਤੇ ਰੈਡੀ। ਇੱਥੇ ਲਾਉਣਾ ਆਪਾਂ ਟਾਈਮਰ ਪੰਦਰਾਂ ਮਿੰਟ ਦਾ। ਚਲੋ, ਕੰਮ ਗਿਆ ਆਪਣਾ ਨਿਬੜ ਤੇ ਰੈਡੀ ਹੋ ਗਿਆ, ਆਪਾਂ ਖਾਵਾਂਗੇ। ਅੱਜ ਦਾ ਵਲੌਗ ਕਰਦੇ ਖਤਮ ਤੇ okay, like and subscribe, okay. ਬਾਕੀ ਕੱਲ੍ਹ ਨੂੰ ਦੇਖਾਂਗੇ। ਅੱਜ ਤਾਂ ਠੰਡ ਬੜੀ ਸੀਗੀ, ਮੀਂਹ ਪੈਂਦਾ ਸੀਗਾ। ਓਕੇ, ਬਾਏ ਬਾਏ, ਮੈਂ ਕਰਦਾ ਬੰਦ ਵਲੌਗ।